ਸਬ ਜੁਡਿਸ ਹੈ, ਜਜਮੈਂਟ ਰਿਜ਼ਰਵਡ ਹੈ। ਸੋ ਆਰਡਰ ਜਦ ਤੱਕ ਕੋਰਟ ਦਾ ਨਹੀਂ ਆਉਂਦਾ ਤਾਂ ਕਿਸੇ ਵੀ ਚੀਜ਼ ਤੇ ਕੋਈ ਕਮੈਂਟ ਕਰਨਾ ਨਹੀਂ ਬਣਦਾ। ਹਾਂ, ਇਸ ਸੁਣਵਾਈ ਦੌਰਾਨ ਬਹੁਤ ਕਮੈਂਟਸ ਹੈ ਜਿਹੜੇ ਆਨਰੇਬਲ ਬੈਂਚ ਦੇ ਆਏ ਨੇ ਸਟੇਟ ਇਲੈਕਸ਼ਨ ਕਮਿਸ਼ਨ ਤੇ, but I think we should wait for the orders.
ਇੱਕ ਐਫ I ਆਰ ਦੀ ਵੀ ਡਿਮਾਂਡ ਕੀਤੀ ਕਿ ਐਸਐਸਪੀ ਤੇ ਐਫ ਆਈ ਆਰ ਹੋਵੇ ਇਸ ਆਡੀਓ ਦੇ ਮਾਮਲੇ ਵਿੱਚ।
ਇੱਕ
ਨਹੀਂ, ਦੇਖੋ, ਬਿਲਕੁਲ ਇਹ ਜਿਹੜੀ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਹੋ ਰਹੀ ਹੈ, ਅਸੀਂ ਕੋਰਟ ਨੂੰ ਦੱਸਿਆ ਕਿ ਇਹ ਕਾਹਦੀ ਐਫ ਆਈ ਆਰ ਹੈ। ਇਹ ਹੈ ਮਿਸ ਇਨਫੋਰਮੇਸ਼ਨ ਦੀ। ਇਹ ਕਹਿੰਦੇ ਜੀ ਕੋਈ ਮਿਸ ਇਨਫੋਰਮੇਸ਼ਨ ਸਪਰੈਡ ਕਰ ਰਿਹਾ ਹੈ। ਕੋਰਟ ਨੂੰ ਅਸੀਂ ਇਹ ਸਾਡੀਆਂ ਸਬਮਿਸ਼ਨਸ ਰਹੀਆਂ ਨੇ ਕੋਰਟ 'ਚ ਕਿ ਕਿਹਨੇ ਕਿਹਾ ਕਿ ਇਹ ਵੀਡੀਓ ਫੇਕ ਹੈ, ਕਿੱਥੋਂ ਸਰਟੀਫਿਕੇਟ ਆਇਆ, ਕਿੱਦਾਂ ਹੋ ਗਿਆ, ਏਆਈ ਜਨਰੇਟਡ ਹੈ। ਇਹ ਤਾਂ ਹੁਣ ਸੀਐਫਐਸਐਲ ਨੂੰ ਚੱਲੀ ਹੈ, ਅੱਜ ਕੋਰਟ ਦੇ ਆਰਡਰਸ ਤੋਂ ਬਾਅਦ ਇਹ ਸੀਐਫਐਸਐਲ ਨੂੰ ਜਾਊਗੀ। ਸੋ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਦੀ ਸਰਕਾਰ ਆਪਣੇ ਅਫਸਰ ਨੂੰ ਬਚਾਉਣ ਦੀ ਪੂਰੀ ਤਨਦੇਹੀ ਦੇ ਨਾਲ ਕੋਸ਼ਿਸ਼ ਕਰ ਰਹੀ ਹੈ, ਪਰ ਅਸੀਂ ਕੋਰਟ ਦੇ ਵਿੱਚ ਆਪਣੀਆਂ ਸਾਰੀਆਂ ਸਬਮਿਸ਼ਨਸ ਨੇ ਜਿਹੜੀਆਂ ਉਹ ਕਰਤੀਆਂ ਨੇ। ਸੋ ਹੁਣ ਆਰਡਰ ਰਿਜ਼ਰਵਡ ਹੈ। ਬਾਕੀ ਖਡਿਆਲ ਸਾਹਿਬ ਦੀ ਵੀ ਪਟੀਸ਼ਨ ਹੈ, ਇਹ ਵੀ ਤੁਹਾਨੂੰ ਦੱਸਦੇ ਨੇ।
ਇੱਕ ਮਿੰਟ, ਅੱਜ ਐਸਐਸਪੀ ਨੂੰ ਜਿਹੜਾ ਉਹ ਛੁੱਟੀ ਤੇ ਭੇਜ ਦਿੱਤਾ ਗਿਆ, ਕਿ ਇਹਦੀ ਵੀ ਕੋਈ ਡਿਸਕਸ਼ਨ ਇਹਦੇ ਵਿੱਚ ਹੋਈ ਹੈ ਜਾਂ ਕਿਸੇ ਤਰੀਕੇ ਦਾ ਕੋਈ ਅਸਰ ਪਾ ਰਹੀ ਹੈ?
ਨਹੀਂ, ਦੇਖੋ, ਇਹ ਤਾਂ ਚੀਜ਼ ਪੁੱਛੀ ਹੈ ਕੋਰਟ ਨੇ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ। ਅਗਰ ਛੁੱਟੀ ਭਰ ਕੇ ਅਫਸਰ ਚਲੇ ਗਏ ਨੇ, ਠੀਕ ਆ, ਆਪਣੀ ਛੁੱਟੀ ਰੱਖ ਕੇ ਚਲੇ ਗਏ ਨੇ, ਪਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਕੀ ਇਨਸਟਰਕਸ਼ਨ ਸੀ, ਉਹਨਾਂ ਨੇ ਕੀ ਇਨਸਟਰਕਸ਼ਨਸ ਪਾਸ ਕੀਤੀਆਂ, ਇਹ ਸਾਰੀਆਂ ਗੱਲਾਂ ਤੇ ਸਵਾਲ ਜਿਹੜੇ ਉਹਨਾਂ ਵੱਲੋਂ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਪੇਸ਼ ਹੋਏ ਨੇ। ਔਰ ਕਾਉਂਸਲ ਨੇ ਕੋਰਟ ਦੇ ਵਿੱਚ ਇਹ ਬਿਆਨ ਵੀ ਦਿੱਤਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਕਿ ਅਸੀਂ ਹੁਣ ਇਨਸਟਰਕਸ਼ਨਸ ਜਾਰੀ ਕਰ ਦਿਆਂਗੇ, ਪਰ ਸਵਾਲ ਇਹ ਉੱਠਦਾ ਕਿ ਹੁਣ ਤੱਕ ਕੀ ਹੋਇਆ। ਸੋ ਸਾਰੀਆਂ ਆਰਗੂਮੈਂਟਸ ਕੋਰਟ ਨੇ ਸੁਣੀਆਂ ਨੇ, ਸੋ ਹੁਣ ਕੋਰਟ ਦੇ ਆਰਡਰਸ ਦੀ ਵੇਟ ਆਪਾਂ ਕਰਨੀ।
ਕਿਉਂਕਿ ਇੱਕ ਲਾਸਟ ਚੀਜ਼ ਹੈ, ਕਿਉਂਕਿ ਕਿਉਂਕਿ ਸਾਰੀ ਸਾਰੀ ਆਪੋਜੀਸ਼ਨ ਆਨਰੇਬਲ ਪੰਜਾਬ ਹਾਈ ਕੋਰਟ ਸੀਗੀ, ਕਾਂਗਰਸ, ਐਸਏਡੀ, ਬੀਜੇਪੀ, ਸਭ ਤੇ ਪ੍ਰੈਸ ਕੀਤਾ ਹੈ ਵੀ ਜਿਹੜੀ ਆਡੀਓ ਦੀ ਵੈਰੀਫਿਕੇਸ਼ਨ ਹੈ, that should happen outside the state. ਜੇ ਪੰਜਾਬ 'ਚ ਹੋਊਗੀ, ਉਹ ਕਨਫਲਿਕਟ ਆਫ ਇੰਟਰਸਟ ਹੋਊਗਾ। You cannot be a judge, jury and executioner in your own case. Punjab Police Punjab Police ਨੂੰ ਇਨਵੈਸਟੀਗੇਟ ਕਰੂਗੀ, that would violate the principle of natural justice. Therefore ਅਸੀਂ ਆਨਰੇਬਲ ਕੋਰਟ ਨੂੰ ਬੇਨਤੀ ਕੀਤੀ ਵੀ ਚੰਡੀਗੜ੍ਹ ਐਫਐਸਐਲ ਭੇਜੀ ਜਾਵੇ, ਨਿਊਟਰਲ ਜਗ੍ਹਾ ਹੈ। ਅਸੀਂ ਇਹ ਵੀ ਬੇਨਤੀ ਕੀਤੀ, ਟਾਈਮ ਬਾਉਂਡ ਤਰੀਕੇ ਨਾਲ ਵੈਰੀਫਿਕੇਸ਼ਨ ਹੋਣੀ ਚਾਹੀਦੀ ਐਫਐਸਐਲ ਦੀ, given the matter pertains to the world's largest democracy. Election ਤਿਉਹਾਰ ਹੈ ਸਾਡਾ। ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ allegedly by the S S P concerned, ਉਹ ਡਿਸਟਰਬਿੰਗ ਹੈ। ਲੋਕਾਂ ਦਾ ਫੇਥ ਲੋਕਤੰਤਰ ਚ, ਸਿਸਟਮ ਚ, ਇਲੈਕਸ਼ਨ ਪ੍ਰੋਸੈਸ ਚ ਸ਼ੇਕ ਅਪ ਹੁੰਦਾ ਹੈ। ਤੇ ਤਾਂ ਹੀ ਕਰਕੇ ਅਸੀਂ ਆਨਰੇਬਲ ਕੋਰਟ ਨੂੰ ਕਿਹਾ ਸੀਗਾ, ਜਿਹੜੀਆਂ ਗਲੇਅਰਿੰਗ ਇਰਰੈਗੂਲੈਰਿਟੀਜ਼ ਰਹੀਆਂ, ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ, that took place on the ground during filing of the nomination process, ਧੱਕੇਸ਼ਾਹੀਆਂ, paper ਪਾੜਨਾ, paper ਖੋਹਣਾ, ਜਿਹੜੀਆਂ ਚੀਜ਼ਾਂ ਆਡੀਓ ਚ ਕਹੀਆਂ ਗਈਆਂ ਸੀਗੀਆਂ, ਪੰਜ ਕਿਲੋਮੀਟਰ ਪਹਿਲਾਂ ਤੁਸੀਂ ਡੱਕ ਲਿਓ, ਜਾਂ ਤਾਂ ਘਰੇ ਡੱਕ ਲਿਓ ਜਾਂ ਪਿੰਡ 'ਚ ਡੱਕ ਲਿਓ ਜਾਂ ਰਾਹ 'ਚ ਆਉਂਦੇ ਡੱਕ ਲਿਓ, ਕੋਈ ਨਹੀਂ, ਤੁਹਾਡੀ ਪ੍ਰੋਟੈਕਸ਼ਨ ਅਸੀਂ ਕਰਾਂਗੇ, ਪੋਜ਼ਿਟਿਵ ਰਿਪੋਰਟ ਅਸੀਂ ਸਬਮਿਟ ਕਰਾਂਗੇ, ਬਸ ਜੇ ਐਵੀਡੈਂਸ ਹੋਇਆ ਜਾਂ ਵਰਦੀ 'ਚ ਵੀਡੀਓ ਆ ਗਈ, ਫੇਰ ਪ੍ਰੋਬਲਮ ਹੋਊਗੀ। ਇਹ ਆਡੀਓ ਦੇ ਕੰਟੈਂਟਸ ਆਰ ਵੈਰੀ ਡਿਸਟਰਬਿੰਗ। ਤਾਂ ਕਰਕੇ the entire opposition came to the Honourable Punjab and Haryana High Court ਤੇ we are very hopeful, very optimistic ਕਿ ਇੱਕ ਅੱਛਾ ਆਰਡਰ ਆਊਗਾ which will repose the faith of the people in our democracy.
ਇੱਕ ਅੱਗੇ ਗੱਲ ਕੀਤੀ ਜਾ ਰਹੀ ਸੀ ਕਿ ਕਿ ਤਰੀਕ ਹੈ ਜਿਹੜੀ ਵਧਾ ਦਿੱਤੀ ਜਾਏ ਇਹਦੀ, ਕਿਉਂਕਿ ਚੌਦਾਂ ਦੱਸੀ ਹੋਈ ਸੀ, ਇਹਦੇ ਉੱਤੇ ਵੀ ਕੋਈ ਗੱਲ ਹੋਈ ਹੈ ਤਰੀਕ ਨੂੰ ਵਧਾਉਣ ਬਾਰੇ?
ਨਹੀਂ, ਇਹਦੇ ਤੇ ਕੋਈ
ਨਹੀਂ, ਇਹ ਤੇ ਕੋਈ ਗੱਲ ਨਹੀਂ, ਬਸ ਇਹ ਤੋਂ ਬਾਅਦ ਡਿਟੇਲਡ ਆਰਡਰ ਆਊਗਾ।
ਆਓ ਜੀ।
ਇੱਕ ਮਿੰਟ।
ਉਹਨਾਂ ਨੇ ਕੋਰਟ ਨੂੰ ਦੱਸਿਆ ਜੀ ਕਿ ਉਹ ਛੁੱਟੀ ਤੇ ਚਲੇ ਗਏ ਨੇ, ਉਹਨਾਂ ਦੀ ਜਗ੍ਹਾ ਜਿਹੜੇ ਸੰਗਰੂਰ ਦੇ ਐਸਐਸਪੀ ਹੈ ਸਰਤਾਜ ਚਹਿਲ ਸਾਹਿਬ, ਉਹਨਾਂ ਨੂੰ ਚਾਰਜ ਦਿੱਤਾ। ਬਟ ਕੋਰਟ ਨੇ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ, ਜਿਹਦੇ ਤੇ ਇਲੈਕਸ਼ਨ ਕਮਿਸ਼ਨ ਦੇ ਕਾਉਂਸਲ ਨੇ ਕਿਹਾ ਕਿ ਅਸੀਂ ਇਨਸਟਰਕਸ਼ਨਸ ਜਾਰੀ ਕਰ ਦਿਆਂਗੇ। ਸੋ ਕੋਰਟ ਦੀਆਂ ਇਹ ਸਾਰੀ ਪ੍ਰੋਸੀਡਿੰਗ ਦੇ ਵਿੱਚ ਬਹੁਤ ਆਬਜ਼ਰਵੇਸ਼ਨਸ ਆਈਆਂ, ਓਰਲ ਵੀ ਆਈਆਂ, ਪਰ ਕਿਉਂਕਿ ਮੈਂ ਬਾਰ-ਬਾਰ ਸਬਮਿਟ ਕਰ ਰਿਹਾ ਕਿ ਹੁਣ ਇਹ ਆਰਡਰ ਰਿਜ਼ਰਵ ਹੋ ਚੁੱਕਿਆ, ਮੈਟਰ ਸਬਜੂਡਿਸ ਹੈ, ਸੋ ਕੋਈ ਵੀ ਐਸਾ ਕਮੈਂਟ ਆਪਾਂ ਨਾ ਕਰੀਏ ਕਿਉਂਕਿ ਕੋਰਟ ਆਰਡਰਸ ਦੀ ਆਪਾਂ ਵੇਟ ਕਰੀਏ।
ਜੈਂਦਰ ਕੌਰ ਜੀ ਨੂੰ ਆਉਣ ਦਿਓ।
ਜੈਂਦਰ ਕੌਰ ਜੀ। ਬੀਜੇਪੀ ਵੱਲੋਂ ਬੀਜੇਪੀ ਵੱਲੋਂ ਇੰਟਰਵੀਨਰ ਐਪਲੀਕੇਸ਼ਨ ਸਰਦਾਰ ਦਲਜੀਤ ਸਿੰਘ ਚੀਮਾ ਮੇਨ ਕੇਸ ਦੇ ਵਿੱਚ ਲਗਾਈ ਗਈ ਸੀ ਕਿ ਅਸੀਂ ਪਹਿਲਾਂ ਪਟਿਆਲੇ ਦੇ ਵਸਨੀਕ ਆ, ਪਟਿਆਲੇ ਦੇ ਰਹਿਣ ਵਾਲੇ ਆ, we are the direct party over here. ਅਸੀਂ ਇਹ ਮੁੱਦਿਆਂ ਦੇ ਆਧਾਰ ਦੇ ਉੱਤੇ ਤੇ ਪੁਰਾਣਾ ਪਾਸਟ ਰਿਕਾਰਡ ਲੈਂਦੇ ਹੋਏ, ਜੋ ਪਿਛਲੇ ਸਾਲ ਦੋ ਹਜ਼ਾਰ ਚੌਵੀ ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ ਜੋ ਕੁਝ ਪਟਿਆਲੇ ਦੇ ਵਿੱਚ ਧੱਕੇਸ਼ਾਹੀ ਹੋਈ ਆ, ਸਾਰਾ ਕੁਝ ਲੈ ਕੇ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਤੇ ਫੈਕਟ ਫਾਈਂਡਿੰਗ ਕਮਿਸ਼ਨ ਦੀ ਅਪਾਇੰਟਮੈਂਟ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਆਏ ਸੀ, ਜਿਹਦੇ ਮਾਨਯੋਗ ਹਾਈ ਕੋਰਟ ਨੇ ਸਾਡੇ ਸਾਰੇ ਸਬਮਿਸ਼ਨ ਸੁਣੇ, ਸਾਡੀ ਪੁਰਾਣੀ ਗ੍ਰੀਵੀਅੰਸ ਸੁਣੀ ਤੇ ਦੇਖਿਆ ਕਿ ਕਿਸ ਤਰੀਕੇ ਨਾਲ ਸਾਰਾ ਕੁਝ।